ਹਰਨੇਕ ਸਿੰਘ ਨਿਊਜ਼ੀਲੈਂਡ, ਜੋ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਸਮਰਥਕ ਹਨ, ਉਹਨਾਂ ਨੇ ਆਪਣੇ ਪੇਜ ਉੱਪਰ ਬੇਦੀ ਮੀਰਪੁਰੀ ਦੀ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਰਾਜਵੀਰ ਜਵੰਦਾ ਬਾਰੇ ਲਿਖਦਿਆਂ ਕਿਹਾ ਹੈ, ਜ਼ਿੰਦਗੀ ਦੀ ਇਹ ਬਾਜੀ ਇੰਜ ਹੀ ਹਰਦੇ ਰਹਿਣਾ ਆ, ਕਦੋਂ ਤੀਕ ਬਾਈ ਮਾਵਾਂ ਦੇ ਪੁੱਤ ਮਰਦੇ ਰਹਿਣਾ ਆ। ਪਸ਼ੂਆਂ ਕਰਕੇ ਮਰਦੇ ਹੋਏ ਇਨਸਾਨ ਨਹੀਂ ਦਿਸਦੇ, ਹਾਕਮਾਂ ਨੂੰ ਕਿਉਂ ਹੁੰਦੇ ਇਹ ਨੁਕਸਾਨ ਨਹੀਂ ਦਿਸਦੇ। ਆਮ ਲੋਕਾਂ ਦੇ ਬੱਚੇ ਸੂਲੀ ਚੜ੍ਹਦੇ ਰਹਿਣਾ ਏ, ਕਦੋਂ ਤੱਕ ਬਈ ਮਾਵਾਂ ਦੇ ਪੁੱਤ ਮਰਦੇ ਰਹਿਣਾ ਏ। ਜੇ ਮਾਂ ਸਮਝਦੇ ਇਸ ਨੂੰ, ਇਸ ਦੀ ਘਰੇ ਸੰਭਾਲ ਕਰੋ, ਲੈ ਕੁਰਬਾਨੀ ਸਾਡੀ ਇੰਜ ਨਾ ਸੜਕਾਂ ਲਾਲ ਕਰੋ। ਖਿੜੇ ਫੁੱਲ ਵਿੱਚ ਭਰੀ ਜਵਾਨੀ ਝੜਦੇ ਰਹਿਣਾ ਏ, ਕਦੋਂ ਤੱਕ ਬਈ ਮਾਵਾਂ ਦੇ ਪੁੱਤ ਮਰਦੇ ਰਹਿਣਾ ਏ। ਕਿਹੜਾ ਰੋਕੂ ਚੱਲਦੇ ਹੋਏ ਇਸ ਖੂਨੀ ਰੰਦੇ ਨੂੰ, ਥੋੜ੍ਹੇ ਦਿਨ ਤੱਕ ਭੁੱਲ ਜਾਵਾਂਗੇ ਅਸੀਂ ਜਵੰਦੇ ਨੂੰ। ਧਰਮ ਦੇ ਨਾਂ ਤੇ ਬੇਦੀ ਧੱਕੇ ਜਰਦੇ ਰਹਿਣਾ ਏ, ਕਦੋਂ ਤੱਕ ਲੋਕੋ ਮਾਵਾਂ ਦੇ ਪੁੱਤ ਮਰਦੇ ਰਹਿਣਾ ਏ। ਮੀਰਪੁਰੀ ਇਸ ਜੱਗ ਤੇ ਜਿੰਦ ਪਰਾਉਣੀ ਵੇ ਮਿੱਤਰਾ, ਕੀ ਪਤਾ ਕਦ ਵਾਪਰ ਜੇ ਅਣਹੋਣੀ ਵੇ ਮਿੱਤਰਾ। ਜਦ ਤੱਕ ਲੋਕੀ ਸੱਚ ਕਹਿਣ ਤੋਂ ਡਰਦੇ ਰਹਿਣਾ ਏ, ਤਦ ਤੱਕ ਲੋਕੋ ਮਾਵਾਂ ਦੇ ਪੁੱਤ ਮਰਦੇ ਰਹਿਣਾ ਏ। ਇਸ ਸਭ ਦੇ ਬਾਰੇ ਵਿੱਚ ਤੁਹਾਡੇ ਸਭ ਦੇ ਕੀ ਵਿਚਾਰ ਹਨ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਇਸ ਦੇ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਵਾਸਤੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।